ਇਕੱਠੇ ਦਾ ਭਾਜੀ ਇਸ ਤਰ੍ਹਾਂ, ਮੇਰਾ ਨਾਮ ਪਹਿਲਾਂ ਸਿੰਘ ਬਲਵੀਰ ਸਿੰਘ ਹੈਗਾ। ਮੇਰਾ ਮੁੰਡਾ ਪੰਜਵੀਂ ਜਮਾਤ ਦਾ ਵਿਦਿਆਰਥੀ ਹੈ ਤੇ ਇੱਕ ਮੈਨੂੰ ਲੱਗਦਾ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਡੇ ਤਲਵਾੜੇ ਦੇ ਵਿੱਚ ਇਹ ਆ, ਇੱਕ ਸਕੂਲ ਹੈਗਾ ਸਾਡਾ 2 ਸੈਕਟਰ ਵਿੱਚ, ਜਿਹਨੂੰ ਸਾਰੇ ਮਾਣ ਕਰਦੇ ਸੀ ਕਿ ਬਹੁਤ ਵਧੀਆ ਸਕੂਲ ਆ। ਅਸੀਂ ਆਪਣੇ ਬੱਚੇ ਉੱਥੇ ਪਾਏ। ਪਾਉਣ ਤੋਂ ਬਾਅਦ ਅਸੀਂ ਆਪਣੇ ਉੱਥੇ ਬੱਚਿਆਂ ਨੂੰ ਜਦੋਂ ਦੇਖਿਆ ਕਿ ਠੀਕ ਬੱਚੇ ਪੜ੍ਹ ਰਹੇ ਨੇ, ਰਿਕਾਰਡ ਠੀਕ ਨੇ। ਅੱਛਾ, ਉਹਨਾਂ ਵਿੱਚ ਇੱਕ ਪਿੱਛੇ ਜਿਹੇ ਇੱਕ ਸਾਡੀ ਘਟਨਾ ਹੋਈ ਆ, ਜਿਹਦੇ ਵਿੱਚ ਇੱਕ ਮੈਡਮ, ਜਿਹਦਾ ਨਾਂ ਅੰਜੂ ਮੈਡਮ ਕਹਿੰਦੇ ਨੇ ਖਰੇ, ਹਾਂ ਅੰਜੂ ਮੈਡਮ ਹੀ ਆ, ਉਹਨਾਂ ਨੇ ਆਵਾਜ਼ ਉਠਾਈ ਬੱਚਿਆਂ ਦੇ ਵਿੱਚ ਕਿ ਬੱਚਿਆਂ ਨੂੰ ਅਸੀਂ ਪ੍ਰਮੋਟ ਕਰਨਾ ਜਾਂ ਪੜ੍ਹਾਉਣਾ। ਅਸੀਂ ਉਹਨਾਂ ਦੀ ਕਲਾਸ ਵਿੱਚ ਮੈਂ ਜਾ ਕੇ ਆਪ ਦੇਖਿਆ ਕਿ ਬੱਚੇ ਬੜੇ ਇੰਟੈਲੀਜੈਂਟ ਨੇ ਤੇ ਲਗਭਗ ਮੈਂ ਜਿਸ ਵੇਲੇ ਵੀ ਸਕੂਲ 'ਚ ਜਾਂਦਾ ਸੀ, ਆਪਣੀ ਕਲਾਸ ਦੇ ਬੱਚੇ ਦੇ ਮੈਂ ਵਿੱਚ ਜਾਂਦਾ ਰਿਹਾ ਤੇ ਮੈਨੂੰ ਸਕੂਲ ਦੇ ਵਿੱਚ ਮੈਡਮ ਨਹੀਂ ਸੀ ਮਿਲਦੀ ਤੇ ਬੱਚੇ ਖੇਡਦੇ ਹੁੰਦੇ ਸੀ। ਤੇ ਬੱਚਿਆਂ ਨੂੰ ਜਦੋਂ ਪੁੱਛਣ ਲੱਗਣਾ ਸੀ ਤੇ ਬੱਚਿਆਂ ਨੇ ਕਹਿਣਾ, "ਪਾਪਾ ਜੀ, ਸਾਨੂੰ ਨਾ ਆਹ ਥੰਮ ਜਿਹੀ ਦੇ ਦਿੰਦੀ ਮੈਡਮ, ਸਾਨੂੰ ਪੜ੍ਹਾਉਂਦੇ ਤਾਂ ਹੈ ਨਹੀਂ।" ਅਸੀਂ ਪਰੇਸ਼ਾਨ ਸੀ ਕਿ ਤਲਵਾੜੇ ਦੇ ਵਿੱਚ ਮਾਡਲ ਸਕੂਲ ਦੇ ਵਿੱਚ ਬੱਚਾ ਪਾਇਆ ਸੀ ਔਰ ਜਿਹਦੇ ਵਿੱਚ ਇੱਕ ਮੈਡਮ ਨੇ ਆਵਾਜ਼ ਚੁੱਕੀ ਆ, ਜਿੱਦਾਂ ਇੱਕ ਬੜੀ ਬੁਲੰਦੀ ਨਾਲ ਚੱਕੀ ਆ, ਉਸ ਮੈਡਮ ਨੂੰ ਇਹਨਾਂ ਨੇ ਕੀ ਕੀਤਾ ਹੈ, ਚੇਂਜ ਕਰਕੇ ਆਰਜੀ ਤੌਰ ਦੇ ਉੱਤੇ, ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜਦਾ, ਆਰਜੀ ਤੌਰ ਦੇ ਉੱਤੇ ਜੋ ਇਹਨਾਂ ਨੂੰ 70-80 ਕਿਲੋਮੀਟਰ ਤੇ ਚੇਂਜ ਕੀਤਾ। ਤੇ ਮੈਂ ਉਹਨਾਂ ਕੋਲ ਇਹ ਸੋਚਣਾ ਕਰਨਾ ਚਾਹੁੰਦਾ, ਬੇਨਤੀ ਹੈ ਮੇਰੀ ਕਿ ਇੰਨੀ ਦੂਰ ਦਾ ਤਾਂ ਮਤਲਬ ਕਰਨਾ ਨਹੀਂ ਚਾਹੀਦਾ। ਔਰ ਉਹਦੇ ਵਿੱਚ ਇੱਕ ਮੇਨ ਚੀਜ਼ ਇਹ ਸੀ ਦੇਖਣ ਵਾਲੀ ਕਿ ਸਭ ਤੋਂ ਪਹਿਲਾਂ ਕਿ ਰਹਿ ਗਏ ਨੇ ਸਾਡੇ 2 ਤੋਂ 4 ਤੋਂ 5 ਮਹੀਨੇ ਰਹਿ ਗਏ ਨੇ ਪੇਪਰਾਂ ਦੇ, ਬੱਚਿਆਂ ਦੀ ਪੜ੍ਹਾਈ ਕਿੱਥੋਂ ਪੂਰੀ ਕਰਨੀ ਹੈ? ਬੱਚੇ ਤਾਂ ਪੜ੍ਹਦੇ ਨਹੀਂ। ਤੁਸੀਂ ਆਪਣੀ ਜੰਗ ਦੇ ਵਿੱਚ ਮੈਡਮ ਵੀ ਚੇਂਜ ਕੀਤੀ, ਉਹਦੇ ਵਿੱਚ ਬਾਹਰ ਦੀ ਕਲਾਸ ਇੱਦਾਂ ਕਰ ਦਿੱਤਾ ਸਾਡਾ, ਅਸੀਂ ਸਕੂਲ ਦੇ ਅੰਦਰ ਨਹੀਂ ਜਾ ਸਕਦੇ। ਸਾਨੂੰ ਨਹੀਂ ਪਤਾ ਬੱਚੇ ਉੱਥੇ ਪੜ੍ਹਦੇ ਜਾਂ ਨਹੀਂ ਪੜ੍ਹਦੇ। ਹੁਣ ਸਾਨੂੰ ਬੱਚਿਆਂ ਕੋਲੋਂ ਪਤਾ ਲੱਗਦਾ ਕਿ ਕਲਾਸਾਂ ਲੱਗਦੀਆਂ ਹੀ ਨਹੀਂ ਚੱਜ ਨਾਲ। ਸਰਕਾਰੀ ਸਕੂਲ ਆ ਜਾਂ ਪ੍ਰਾਈਵੇਟ ਸਕੂਲ ਆ, ਕੋਈ ਜ਼ਿੰਮੇਵਾਰੀ ਨਹੀਂ, ਕੋਈ ਕੁਛ ਨਹੀਂ। ਜਿਸ ਮੈਡਮ ਨੇ ਮੁੱਦਾ ਚੁੱਕਿਆ ਸੀ ਸੱਚਾਈ ਦੇ ਵਾਸਤੇ, ਉਹਨੂੰ ਚੱਕ ਕੇ ਬਾਹਰ ਸੁੱਟ ਦਿੱਤਾ। ਮੇਰੀ ਪ੍ਰਸ਼ਾਸਨ ਦੇ ਅਗਾੜੀ ਹੱਥ ਜੋੜ ਬੇਨਤੀ ਆ ਕਿ ਹਾਂ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਸਿੱਖਿਆ ਵਿਭਾਗ ਦੇ ਨੂੰ ਬੇਨਤੀ ਕਰਦਾ ਕਿ ਜਿਹੜੀ ਸਾਡੀ ਪੜ੍ਹਾਈ ਬੱਚਿਆਂ ਦੀ ਹੋ ਰਹੀ ਸੀ, ਉਹਦੇ ਵਿੱਚ ਵਿਘਨ ਪਿਆ ਹੈ। ਵਿਘਨ ਪਿਆ, ਇੱਕ ਮੈਡਮ ਨੂੰ ਚੇਂਜ ਕੀਤਾ, ਉਹਦੇ ਵਿੱਚ ਇਕੱਲੀ ਦੋਸ਼ੀ ਬਣਾ ਦਿੱਤਾ ਅੰਜੂ ਮੈਡਮ ਨੂੰ, ਜਦ ਕਿ ਉਹਦੇ ਵਿੱਚ ਹੋਰ ਵੀ ਬਗੜ ਬਿੱਲੇ, ਜਿਹਨਾਂ ਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ, ਹੈਗੇ ਸੀ, ਉਹਨਾਂ ਨੂੰ ਨਹੀਂ ਬਦਲਿਆ ਗਿਆ। ਸਾਨੂੰ ਤਾਂ ਦੁੱਖ ਸੁਖੀ ਤਾਂ ਹੁੰਦਾ ਕਿ ਦੂਜੇ ਟੀਚਰ ਹੋਰ ਵੀ ਆਉਂਦੇ, 15-20 ਆਉਂਦੇ, ਕਿ ਅਸੀਂ ਕਹਿੰਦੇ ਹਾਂ ਵੀ ਬੱਚਿਆਂ ਦੇ ਵਿੱਚ ਤੁਸੀਂ ਸਕੂਲ ਦੇ ਵਿੱਚ ਤੁਸੀਂ ਕੁਛ ਕੰਮ ਕੀਤੇ ਨੇ, ਬਿਲਕੁਲ ਨਹੀਂ ਕੀਤੇ। ਇੱਕ ਮੈਡਮ ਨੂੰ ਚੱਕਿਆ ਜਾ ਕੇ 100 ਕਿਲੋਮੀਟਰ 'ਤੇ ਪਾ ਦਿੱਤਾ। ਮੈਂ ਸਿੱਖਿਆ ਵਿਭਾਗ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਮੈਡਮ ਨੂੰ ਲਿਆਇਆ ਜਾਵੇ ਔਰ ਤਕਰੀਬਨ ਸਾਰੇ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਉਹ ਪ੍ਰੋਪਰ ਰੈਗੂਲਰ ਚੱਲ ਕੇ ਔਰ ਅੱਗੇ ਉਹਦਾ ਰਿਜ਼ਲਟ ਆਉਣ ਤੱਕ ਬੱਚਿਆਂ ਨੂੰ ਪੜ੍ਹਾ ਸਕੇ। ਧੰਨਵਾਦ।
ਪੁਰਜ਼ੋਰ ਚੇਤਾਵਨੀ।
ਸਾਡੀ ਸਿੱਖਿਆ ਵਿਭਾਗ ਨੂੰ ਇੱਕ ਪੂਰੀ ਚੇਤਾਵਨੀ ਆ, ਜੇ ਤੁਸੀਂ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਇਸ ਸਕੂਲ 'ਚੋਂ ਬੱਚੇ ਹਟਾ ਲੈਣੇ ਆ, ਕਿਉਂਕਿ ਹੁਣ ਤੁਸੀਂ ਪ੍ਰਾਈਵੇਟ ਵਾਲਾ ਸਕੂਲ ਬਣਾ ਤੇ ਦਿੱਤਾ ਪਿਆ, ਉੱਥੇ ਸਾਨੂੰ ਨਹੀਂ ਪਤਾ ਤੁਹਾਡੇ ਅੰਦਰ ਕੀ ਹੈ ਕੀ ਨਹੀਂ ਹੈ। ਅਸੀਂ ਆਪਣੇ ਬੱਚੇ ਹਟਾ ਕੇ ਇੱਕ ਪ੍ਰਾਈਵੇਟ ਸਕੂਲ 'ਚ ਪਾ ਲੈਣੇ ਨੇ। ਕਾਰਨ ਕਿਆ ਕਿ ਜਿੱਥੇ ਸਰਕਾਰੀ ਵਿੱਚ ਕੀ ਮਿਲਦਾ ਸਾਡਾ, ਉੱਥੇ ਕੁਛ ਨਹੀਂ ਮਿਲਦਾ ਸਾਨੂੰ। ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚੋਂ ਹਟਾ ਕੇ ਪ੍ਰਾਈਵੇਟ 'ਚ ਪਾ ਲਾਂਗੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜਾ
ਹਾਂਜੀ, ਮੇਰਾ ਨਾਮ ਰੋਮਾ ਹੈ। ਮੇਰਾ ਬੇਟਾ ਮਾਡਲ ਸਕੂਲ ਪੜ੍ਹਦਾ ਹੈ ਪੰਜਵੀਂ 'ਚ। ਮੈਂ ਉਹਦਾ ਸੈਕਸ਼ਨ ਚੇਂਜ ਕਰਵਾਇਆ, ਬੀ ਸੈਕਸ਼ਨ ਕਰਵਾਇਆ, ਕਿਉਂਕਿ ਮੈਂ ਮੈਡਮ ਦੇ ਕਲਾਸ ਦੇ ਬੱਚੇ ਇੰਟੈਲੀਜੈਂਟ ਨੇ, ਬਾਕੀ ਕਲਾਸ ਦੇ ਬੱਚੇ ਕੋਈ ਵੀ ਇੰਟੈਲੀਜੈਂਟ ਨਹੀਂ ਹੈਗਾ। ਮੈਂ ਇਸ ਕਰਕੇ ਮੈਡਮ ਦੀ ਕਲਾਸ ਵਿੱਚ ਪਾਇਆ ਸੀ ਬੇਟੇ ਨੂੰ, ਪਰ ਮੈਡਮ ਇੱਥੋਂ ਇਹਨਾਂ ਨੇ ਬਦਲੀ ਚੇਂਜ ਕਰ ਦਿੱਤਾ ਗਿਆ। ਜੋ ਮੈਡਮ ਪੜ੍ਹਾਉਂਦੇ ਸੀ, ਅੱਛਾ ਬੱਚੇ ਨੂੰ ਨੌਲੇਜ ਦਿੰਦੇ ਸੀਗੇ, ਉਹ ਮੈਡਮ ਨੂੰ ਇਹਨਾਂ ਨੇ ਬਦਲ ਦਿੱਤਾ ਗਿਆ ਆ। ਸਾਡੀ ਮੰਗ ਹੈ ਕਿ ਉਹ ਮੈਡਮ ਫੇਰ ਵਾਪਸ ਆਉਣ। ਜੋ ਵੀ ਨਵੋਦਿਆ ਦਾ ਟੈਸਟ ਚੱਲਿਆ ਪਿਆ, ਕੋਈ ਬੱਚੇ ਨੂੰ ਤਿਆਰੀ ਨਹੀਂ ਕਰਵਾ ਰਹੇ ਔਰ ਬੱਚੇ ਟੈਸਟ ਕਿਸ ਤਰ੍ਹਾਂ ਦੇ ਦੇ ਸਕਦੇ ਨੇ? ਇਸ ਕਰਕੇ ਜਿਹੜੇ ਦੂਸਰੇ ਬੰਦੇ ਸੀ, ਉਹ ਵੀ ਦੋਸ਼ੀ ਸੀਗੇ, ਲੇਕਿਨ ਮੈਡਮ 'ਤੇ ਸਾਰਾ ਇਹਨਾਂ ਨੇ ਬਲੇਮ ਲਾ ਕੇ ਮੈਡਮ ਨੂੰ ਸਕੂਲ 'ਚੋਂ ਕੱਢਿਆ ਗਿਆ। ਸਾਡੀ ਮੰਗ ਇਹ ਹੈ ਕਿ ਮੈਡਮ ਨੂੰ ਫਿਰ ਤੋਂ ਵਾਪਸ ਲਿਆਂਦਾ ਜਾਵੇ ਸਕੂਲ ਵਿੱਚ, ਤਾਂ ਕਿ ਬੱਚਿਆਂ ਨੂੰ ਅੱਛੀ ਸ਼ਿਕਸ਼ਾ ਮਿਲ ਸਕੇ ਔਰ ਬੱਚੇ ਅੱਗੇ ਵੱਧ ਸਕਣ। ਸਤਿ ਸ਼੍ਰੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਤੁਸੀਂ ਅੱਜ ਪੇਰੈਂਟਸ ਇਕੱਠੇ ਹੋਏ ਹੋ, ਕੀ ਕਾਰਨ?
ਮੇਰਾ ਨਾਮ ਰੇਨੂ ਕੁਮਾਰੀ ਹੈ। ਮੇਰਾ ਬੱਚਾ ਮੋਹਿਤ ਪੰਜਵੀਂ ਕਲਾਸ ਵਿੱਚ ਪੜ੍ਹਦਾ ਹੈਗਾ। ਤਾਂ ਜਦੋਂ ਦੇ ਮਤਲਬ ਨਾ 3 ਦਿਨ ਹੋ ਗਏ ਮੈਡਮ ਸਕੂਲ ਨਹੀਂ ਆਉਂਦੇ ਪਏ, ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਮੇਰਾ ਮੁੰਡਾ ਕਹਿੰਦਾ ਮੈਂ ਨਹੀਂ ਜਾਣਾ ਸਕੂਲ। ਮੈਂ ਬੋਲਿਆ ਕਾਹਤੋਂ? ਕਹਿੰਦਾ ਮੈਡਮ ਸਾਡੀ ਦੀ ਬਦਲੀ ਕਰਤੀ ਹੈ, ਨਾ ਤਾਂ ਸਾਡੀ ਕੋਈ ਹਾਜ਼ਰੀ ਲਗਾਉਂਦਾ ਹੈ, ਕੋਈ ਟੀਚਰ ਵੀ ਨਹੀਂ ਆਉਂਦਾ ਕਲਾਸ ਵਿੱਚ। ਛੇਵਾਂ ਪੀਰੀਅਡ ਲੱਗਦਾ ਉਹਨਾਂ ਦਾ, ਫਿਰ ਪਹਿਲਾਂ ਉਹਨਾਂ ਦੇ ਫਿਰ ਪੇਪਰ ਚੱਲਦੇ ਆ, ਫਿਰ ਉਹਦੇ ਬਾਅਦ ਕੋਈ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕੁਛ ਨਹੀਂ। ਤਾਂ ਕਹਿੰਦਾ ਫਿਰ ਮੈਂ ਸਕੂਲ ਵੀ ਨਹੀਂ ਜਾਣਾ। ਮੇਰੇ ਅੰਜੂ ਉਹਨਾਂ ਦੇ ਜਿਹੜੇ ਸਾਡੇ ਅੰਜੂ ਮੈਡਮ ਆ, ਬਹੁਤ ਵਧੀਆ ਪੜ੍ਹਾਉਂਦੀ ਹੈ, ਵਧੀਆ ਤਰੀਕੇ ਨਾਲ ਪੜ੍ਹਾਉਂਦੀ ਹੈ। ਤਾਂ ਉਹ ਮਤਲਬ ਨਵੋਦਿਆ ਟੈਸਟ ਭਰੇ ਹੋਇਆ, ਉਹਨਾਂ ਨੂੰ ਉਹ ਕੰਮ ਕਰਵਾਉਂਦੀ ਵੀ ਪਈ ਸੀ। ਫਿਰ ਜਿਹੜੇ ਦੋ ਦੋਸਤ ਮਤਲਬ ਲੜਾਈ ਹੋਈ, ਉਹਦੇ ਕਰਕੇ ਮੈਡਮ ਨੂੰ ਇਹਨਾਂ ਨੇ ਇੰਨੀ ਦੂਰ ਬਦਲੀ ਕਰ ਦਿੱਤੀ। ਤਾਂ ਜਿਹੜੇ ਦੋਸ਼ੀ ਉਹ ਸਰ ਕਨੇ ਮੈਡਮ ਸੀਗੇ, ਉਹਨਾਂ ਨੂੰ ਵੀ ਕੱਢਣਾ ਚਾਹੀਦਾ ਸੀਗਾ। ਫਿਰ ਮੈਂ ਸਕੂਲ ਗਈ ਜਦੋਂ ਦੋ ਕਹਿੰਦੇ ਇਨਕੁਆਇਰੀ ਚੱਲਦੀ ਪਈ। ਜਿਹੜੇ ਇਹਨਾਂ ਦੇ ਇੱਥੇ ਸਿਕਿਉਰਿਟੀ ਗਾਰਡ ਰੱਖੇ ਪਏ ਆ, ਉਹ ਸਾਡੇ ਫੋਨ ਲੈ ਲੈਂਦੇ ਆ, ਫਾਰਮ ਫੁਰਮ ਵੀ ਚੈੱਕ ਕਰ ਲੈਂਦੇ ਆ, ਉਹ ਮੈਡਮ ਨੂੰ ਮਿਲਣ ਵੀ ਨਹੀਂ ਦਿੰਦੇ। ਇਸੇ ਕਰਕੇ ਫਿਰ ਸਾਡਾ ਫਾਇਦਾ ਕੀ ਹੈ ਉੱਥੇ ਬੱਚੇ ਪਾਉਣ ਦਾ, ਜੇ ਇੱਦਾਂ ਦੀ ਗੱਲ ਚੱਲਾ ਦੀ ਹੈ? ਤਾਂ ਜ਼ਿਲ੍ਹਾ ਇਹ ਵਰਦੀਆਂ ਵੁਰਦੀਆਂ ਦਿੰਦੇ ਆ ਸਕੂਲ। ਜਿਹੜੇ ਹੁਸ਼ਿਆਰ ਬੱਚੇ ਹੁੰਦੇ ਇਹਨਾਂ ਦੇ, ਜਿਹੜੇ ਮਤਲਬ ਉਹ ਹੁੰਦੇ ਆ ਠੀਕ ਬੱਚੇ, ਉਹਨਾਂ ਨੂੰ ਵਰਦੀਆਂ ਪੂਰੀਆਂ ਦਿੰਦੇ ਆ। ਸਾਡੇ ਬੱਚੇ ਜਿਹੜੇ ਇੱਦਾਂ, ਇੱਕ ਮੇਰਾ ਮੁੰਡਾ ਹੈ, ਉਹ ਥੋੜ੍ਹਾ ਇੱਦਾਂ ਹੀ ਢਿੱਲਾ ਪੜ੍ਹਨ ਨੂੰ, ਉਹਨੂੰ ਵਰਦੀਆਂ ਪੂਰੀਆਂ ਨਹੀਂ ਦਿੰਦੇ ਇਹ।
ਯਾਨੀ ਕਿ ਵਰਦੀਆਂ 'ਚ ਵੀ ਵਿਤਕਰਾ ਕੀਤਾ ਜਾ ਰਿਹਾ।
ਹਾਂਜੀ, ਵਰਦੀਆਂ ਵੀ ਨਹੀਂ ਪੂਰੀਆਂ ਦਿੰਦੇ ਇਹ, ਨਾਲੇ ਪਿੱਛੋਂ ਮਾਰੀ ਜਾਂਦੇ ਉਹਨਾਂ ਨੂੰ ਡੰਡੇ ਕਿ ਟਾਈ ਬੈਲਟਾਂ ਪਾਈ ਕੇ ਆਓ। ਜੇ ਇਹਨਾਂ ਨੇ ਸਾਨੂੰ ਵਰਦੀਆਂ ਵੀ ਨਹੀਂ ਪੂਰੀਆਂ ਦੇਣੀਆਂ, ਅਸੀਂ ਕਿੱਥੋਂ ਲੈ ਕੇ ਦੇਣੀਆਂ ਇਹਨਾਂ ਨੂੰ? ਸਾਡੀ ਮੰਗ ਇਹੀ ਹੈ ਕਿ ਅੰਜੂ ਮੈਡਮ ਸਾਡੇ ਸਕੂਲ ਮੁੜ ਕੇ ਬੁਲਾਈ ਜਾਵੇ, ਨਹੀਂ ਤਾਂ ਸਾਡੇ ਬੱਚੇ ਕਹਿੰਦੇ ਕਿ ਅਸੀਂ ਨਹੀਂ ਸੀ ਸਕੂਲ ਪੜ੍ਹਨਾ ਨਾ।
ਜੇ
ਹਾਂਜੀ।
ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ, ਕਿਹੜੇ ਸਕੂਲ ਪੜ੍ਹਦੇ
ਮੇਰਾ ਨਾਂ ਅਰਨਵ ਠਾਕੁਰ ਹੈ, ਮੈਂ ਪੰਜਵੀਂ ਕਲਾਸ ਦਾ ਪੜ੍ਹਦਾ ਹਾਂ।
ਹਾਂ? ਕੀ ਤੁਸੀਂ ਅੱਜ ਜਿਹੜੇ ਇਕੱਠੇ ਹੋਏ, ਕੀ ਕਾਰਨ ਹੈ?
ਸਕੂਲ ਵਿੱਚ ਜਦੋਂ ਆਉਂਦੇ ਮੈਂ ਹਾਜ਼ਰੀ ਵੀ ਨਹੀਂ ਲਾਉਂਦੇ ਤਾਂ ਪੜ੍ਹਾਉਂਦੇ ਵੀ ਨਹੀਂ ਆ, ਬਸ ਛੇਵਾਂ ਲੈਕਚਰ ਲੱਗਦਾ, ਹੋਰ ਕੋਈ ਵੀ ਨਹੀਂ ਪੜ੍ਹਾਉਂਦੇ, ਬਸ ਪੇਪਰ ਦਾ ਕੰਮ ਕਰਾਉਂਦੇ ਆ।
ਹਾਂਜੀ ਬੱਚੇ, ਪੜ੍ਹਾਈ ਦਾ ਕਿੱਦਾਂ ਦਾ ਲੱਗਦਾ ਤੁਹਾਨੂੰ ਅੰਜੂ ਮੈਡਮ ਜਾਂ ਮੰਨ ਲਓ ਸਕੂਲ ਦੀ ਉੱਥੇ ਪੜ੍ਹਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੰਜੂ ਮੈਮ ਚੰਗਾ ਪੜ੍ਹਾਉਂਦੇ, ਬਾਕੀ ਮੈਮ ਕੋਈ ਵੀ ਚੰਗਾ ਨਹੀਂ ਪੜ੍ਹਾਉਂਦੇ ਹੈ। ਹੁਣ ਟੈਸਟ ਦੀ ਵੀ ਤਿਆਰੀ ਕਰਨੀ ਪਈ, ਕੋਈ ਮੈਮ ਨਹੀਂ ਪੜ੍ਹਾਉਂਦੀ, ਟੈਸਟ ਬਾਰੇ ਵੀ ਕੁਛ ਵੀ ਨਹੀਂ ਪੜ੍ਹਾਉਂਦੇ ਮੈਮ।
ਤੁਸੀਂ ਕੀ ਮੰਗ ਕਰਦੇ ਹੋ?
ਮੈਡਮ ਵਾਪਸ ਆ ਜਾਏ।